Ferozepur railway station ਤੇ ਭਾਰੀ ਪੁਲਿਸ ਫੋਰਸ ਕਿਸੇ ਵੱਡੇ ਗੈਂਗਸਟਰ ਨੂੰ ਫੜਨ ਜਾਂ ਕੋਈ ਵੱਡੀ ਵਾਰਦਾਤ ਨੂੰ ਰੋਕਣ ਨਹੀਂ, ਸਗੋਂ ਇੱਥੇ ਪੁਲਿਸ ਆਪਣੀ ਰੂਟੀਨ ਚੈਕਿੰਗ ਲਈ ਆਈ ਹੈ। ਜੀ ਹਾਂ, ਅਚਾਨਕ ਇੰਨੀ ਪੁਲਿਸ ਵੇਖ ਕੇ ਤਾਂ ਪਹਿਲਾਂ ਲੋਕ ਵੀ ਘਬਰਾ ਗਏ ਸੀ, ਪਰ ਜਦੋਂ ਪੁਲਿਸ ਨੇ ਦੱਸਿਆ ਕਿ ਉਹ ਸਿਰਫ ਇੱਥੇ ਰੂਟੀਨ ਚੈਕਿੰਗ ਲਈ ਆਈ ਹੈ ਤਾਂ ਲੋਕਾਂ ਦੇ ਸਾਹ 'ਚ ਸਾਹ ਆਇਆ।
ਅੱਜ ਅਹ, ਸਾਡੀ ਰੂਟੀਨ ਦੀ ਚੈਕਿੰਗ ਆ, ਅੱਗੇ ਵੀ ਚੈਕਿੰਗ ਕਰਦੇ ਅਸੀਂ। ਸਾਡੇ ਮਾਨਯੋਗ ਐਸਐਸਪੀ ਸਾਹਿਬ ਬਹਾਦਰ ਵੱਲੋਂ ਸਮੇਂ-ਸਮੇਂ ਸਿਰ ਜਿਹੜੀਆਂ ਆਉਂਦੀਆਂ ਟ੍ਰੇਨਾਂ ਤੇ ਜਾਂਦੀਆਂ, ਉਹਨਾਂ ਦੀ ਅਸੀਂ ਰੂਟੀਨ 'ਚ ਚੈਕਿੰਗ ਵੀ ਕਰ ਰਹੇ ਹਾਂ ਤੇ ਬਾਕੀ ਚੋਣ ਜਾਬਤਾ ਵੀ ਲੱਗਾ ਹੋਇਆ। ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਲਈ ਅਸੀਂ ਲੋਕਾਂ 'ਚ Punjab police ਵੱਲੋਂ ਲੋਕਾਂ ਨੂੰ ਇਹ ਦੱਸ ਰਹੇ ਹਾਂ ਕਿ ਪੁਲਿਸ ਤੁਹਾਡੀ ਹਰ ਵਕਤ ਸੁਰੱਖਿਆ ਲਈ ਤਿਆਰ ਹੈ ਤੇ ਮਾੜੇ ਅਨਸਰਾਂ ਨੂੰ ਸਾਡੀ ਚੇਤਾਵਨੀ ਵੀ ਆ ਵੀ ਕਿਸੇ ਨੂੰ ਮਾੜੇ ਅਨਸਰ ਨੂੰ ਅਸੀਂ ਸਿਰ ਨਹੀਂ ਚੁੱਕਣ ਦੇਵਾਂਗੇ, ਕਿਉਂਕਿ ਅਸੀਂ ਥਾਰੋਲੀ ਲੋਕਾਂ ਦੇ ਬੈਗੇਜ ਵਗੈਰਾ ਜੋ ਵੀ ਆ ਸਮਾਨ ਚੈੱਕ ਕਰਦੇ ਆ ਤੇ ਇਹਦੇ ਵਿੱਚ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ ਤੇ ਮਾੜੇ ਅਨਸਰ ਜਿਹੜੇ ਆ ਉਹਨਾਂ ਨੂੰ ਵੀ ਦਵਸ਼ ਹੋ ਜੇ। ਬਾਕੀ ਜਿਹੜੀਆਂ ਟ੍ਰੇਨਾਂ ਆ ਰਹੀਆਂ ਹੁਣ, ਜਿਵੇਂ Punjab ਮੇਲ ਆ, ਇਹ ਜਾ ਰਹੀ ਆ, ਜਨਤਾ ਆ ਰਹੀ ਹੈ, ਉਹਦੇ ਵਿੱਚ ਹੀ ਸਰਪ੍ਰਾਈਜ਼ ਚੈਕਿੰਗ ਚੱਲਦੀ ਰਹਿੰਦੀ ਹੈ ਸਾਡੀ।
ਪੁਲਿਸ ਵੱਲੋਂ ਸਟੇਸ਼ਨ ਤੇ ਲੋਕਾਂ ਦੇ ਸਮਾਨ ਅਤੇ ਸਟੇਸ਼ਨ ਤੇ ਪਈ ਹਰ ਇੱਕ ਚੀਜ਼ ਦੀ ਤਲਾਸ਼ੀ ਲਈ ਗਈ। ਖੈਰ, ਚਾਹੇ ਪੁਲਿਸ ਸਿਰਫ ਰੂਟੀਨ ਚੈਕਿੰਗ ਲਈ ਆਈ ਸੀ, ਪਰ ਇੱਕ ਵਾਰ ਤਾਂ ਹਰ ਕੋਈ ਪੁਲਿਸ ਦੇ ਇਸ ਕਾਫਲੇ ਨੂੰ ਵੇਖ ਕੇ ਹੈਰਾਨ ਰਹਿ ਗਿਆ ਸੀ। Ferozepur ਤੋਂ ਬੌਬੀ ਖੁਰਾਨਾ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।